ਉਹੀ ਕੰਮ ਹੋ ਗਿਆ। ਇਹ ਮੋੜ ਤੇ ਆ ਕੇ ਨੀਵਾਂ ਗਿੱਲਾ ਵਾਲਾ ਸੀ। Hello guys, welcome back to my new vlog. ਤੇ ਆਪਣੀ ਅੱਜ ਆ ਗਈ ਆ ਲੇਬਰ, ਕੱਲ ਆ ਗਈ ਸੀਗੀ, ਲੱਗੇ ਹੋਏ ਨੇ ਗੰਨਾ ਵੱਢਣ। ਤੇ ਕੱਲ ਦੀ ਕੱਲ ਨੂੰ ਆਪਾਂ ਨੂੰ ਪਰਚੀ ਮਿਲੂਗੀ, ਕੱਲ ਦੀ ਵੀ ਮਿਲ ਸਕਦੀ ਹੈ, ਗਿਆਰਾਂ ਤਰੀਕ ਦੀ ਵੀ ਮਿਲ ਸਕਦੀ ਹੈ, ਕੁਛ ਨਹੀਂ ਪਤਾ। ਤੇ ਪਹਿਲਾਂ ਆਪਾਂ ਜਾ ਕੇ ਹੁੱਕ ਬੈਲਟ ਕਰਾ ਕੇ ਲਿਆਉਣੇ ਆ, ਜੇ ਕਰਾ ਲਿਆਂਦੀ ਫਿਰ ਤਾਂ ਕੀ ਕਹਿਣਾ। ਮੈਂ ਹੁਣੀ ਆਇਆ ਸੀਗਾ ਡੰਗਰਾਂ ਨੂੰ ਬੰਨ੍ਹ ਕੇ, ਆਪਾਂ ਚੱਲਦੇ ਹਾਂ ਹੁੱਕ ਬੈਲਟ ਕਰਾ ਕੇ ਲਿਆਉਣੇ ਆ। ਬਾਕੀ ਫਿਰ ਚੱਲਾਂਗੇ ਤੁਹਾਨੂੰ ਲੇਬਰ ਕੋਲ ਲੈ ਕੇ, ਕਰਾਉਣੇ ਅੱਜ ਗੱਲਬਾਤ। ਚਲੋ ਜੀ ਚੱਲਦੇ ਆ, ਨਾਲੇ ਆ ਕੇ ਚੱਕ ਲਿਆਵਾਂਗੇ ਉੱਥੋਂ। ਰੇੜੀ ਉਦੋਂ ਬਾਹਰ ਲਵਾ ਕੇ ਲਿਆਈ ਸੀ ਬਾਡੀ ਬੂਡੀ ਜੀ, ਸੀਟ ਕਵਰ ਪਵਾਇਆ ਸੀ, ਪੈਡਲ ਪੁਡਲ ਸਾਰਾ ਕੁਝ ਪਵਾਤਾ, ਚੈਨ ਚੂਨ ਇਹਦੀ। ਚੱਲਦੇ ਆ ਇਹਨੂੰ ਲੈ ਕੇ ਤੇ ਚੱਕ ਕੇ ਲਿਆਉਣੇ, ਦੇਖੋ ਨਾਲੇ ਆ ਕੇ ਲਿਆਵਾਂਗੇ, ਨਾਲ ਉੱਥੇ ਦੇਖ ਆਵਾਂਗੇ ਕਿੰਨਾ ਗੰਨਾ ਵੱਡਾ। ਲੋ ਜੀ ਅੱਗੇ ਨਾ ਬਹੁਤ ਰੈਲੀ ਹੋ ਗਈ, ਅੱਗੇ ਤਾਂ ਇੱਕ ਪਾਸੇ ਨੂੰ ਖਿੱਚਦੀ ਹੁੰਦੀ ਸੀ, ਹੁਣ ਨਹੀਂ ਖਿੱਚਦੀ, ਪੂਰੀ ਵਧੀਆ ਚੱਲਦੀ ਆ। ਚੱਲਦੇ ਆ ਫਿਰ ਬੰਨੇ ਵਾਲੇ ਖੇਤ, ਮਿਲਦੇ ਆ ਉੱਥੇ ਜਾ ਕੇ। ਲੋ ਜੀ ਪਹੁੰਚ ਗਏ ਬੰਨੇ 'ਚ। ਉਦੋਂ ਇੱਥੇ ਸਪਰੇਅ ਕਰ ਗਈ ਪਾਲਕ ਜੀ ਵਾਲੀ, ਤੇ ਪਹਿਲਾਂ ਪੱਤੀ ਪੁੱਤੀ ਚੱਕ ਕੇ ਲੈ ਗਈਆਂ ਕੁਛ ਬੁੜੀਆਂ। ਚੱਲੇ ਆ ਉਹਨਾਂ ਕੋਲ ਨੂੰ। ਲੋ ਜੀ ਲੱਗੇ ਨੇ ਮੁੰਡੇ ਵੱਢਣ। ਕਿਉਂ ਜੋਗਿੰਦਰ, ਕੱਲ੍ਹ ਨੂੰ ਭਰੇਗਾ? ਹਾਂ नहीं लगता, देख कर तो नहीं लगता भी कल को भरेगी कि नहीं भरेगी।
भरेगी क्यों नहीं?
ये तो सौ का भरी हुई हूँ।
और का पचास परी
कितनी होगी? डेढ़ दो सौ होगी,
परी गई लमसम
दो सौ है,
तीन सौ, अभी तीन सौ कट गई हैं।
तीन सौ कट गई, तीन तीन साढ़े तीन सौ और कटेगी अभी।
हाँ तो अभी तो काट रहे हैं, अभी शाम तक काटेंगे,
कल को भी काटेंगे दोपहर तक।
दोपहर तक, दोपहर को भर देंगे।
ਅੰਦਰ ਹੋਣੀ ਉੱਧਰ ਵੱਢਣ ਲੱਗੇ, ਇੱਧਰ ਛਲਦੇ ਨੇ। ਧੁੱਪ ਵਾਲੀ ਪੈਣ ਲੱਗ ਗਈ, ਦੇਖ ਲਓ ਅੱਗਾਂ ਦਾ ਹਾਲ, ਸੁੱਕਣ ਲੱਗ ਗਏ। ਅੱਗੇ ਪੈਂਦੀ ਸੀਗੀ, ਕੋਰਾ ਪੈਂਦਾ ਸੀ, ਕੋਰਾ ਕਿ ਤਾਂ ਆਹ ਧੁੰਦ ਪੈਂਦੀ ਸੀ, ਠੰਡ ਰਹਿੰਦੀ ਸੀ। ਹੁਣ ਧੁੱਪ ਘੜੀ ਹੋਣ ਲੱਗ ਗਈ ਵਾਲੀ। ਅੱਗਾਂ ਦਾ ਹਾਲ ਦੇਖ ਲਓ। ਉਰੇ ਜਿਹੜਾ ਸਰੋਂ ਦੇ ਥੱਲੇ ਲਾਇਆ ਹੈ ਗੰਨਾ ਵਧੀਆ ਚੌਦਾਂ ਜ਼ੀਰੋ ਤਿੰਨ, ਆਹ ਵਾਲਾ ਜਿਹੜਾ ਸਿੱਧਾ ਸਿੱਧਾ ਖੜਾ, ਇਹਦੇ ਥੱਲੇ ਲਾਇਆ ਪੰਜ ਕੁ ਵਿੱਘੇ ਥਾਂ ਬੀ ਵਾਸਤੇ। ਪਹਿਲਾਂ ਇੱਥੇ ਲਾਏ ਥੋੜਾ ਥਾਂ ਬੀ ਨੂੰ, ਇਹ ਕੁਛ ਲੋਕ ਲੈ ਕੇ ਬੀ ਵਾਸਤੇ। ਆਹ ਹੈਗਾ ਪੰਦਰਾਂ ਜ਼ੀਰੋ ਤੇਈ, ਜਿਹਨੂੰ ਲੱਗੇ ਨੇ ਵੱਢਣ। ਪਿੰਡੋਂ ਆਏ ਨੂੰ ਘੰਟਾ ਹੋ ਗਿਆ, ਇੱਕ ਦੋ ਤਿੰਨ ਭਰੀਆਂ ਬੰਨ ਲਈਆਂ, ਇੱਕ ਤਾਂ ਇਹ 'ਚ ਧਰ ਲਈ, ਉਹ ਮੋਟਰ ਤੇ ਲੈ ਜਾਂਦੇ ਆ।
ਉੱਥੋਂ ਖਾਲ ਖਾਲ ਵਧੀਆ ਆਜੂ, ਇੱਥੇ ਉੱਚਾ ਨੀਵਾਂ ਥਾਂ ਜਾਂ ਫਿਰ ਪੈਰ ਧਰਦੇ ਗਰਦਨ ਨੂੰ ਸੱਟ ਵੱਜਦੀ ਆ, ਝਟਕਾ ਪੈਂਦਾ ਗਰਦਨ ਤੇ। ਉਹ ਮੋਟਰ ਤੇ ਲਾ ਲੈਣਾ ਸਿੱਧਾ, ਖਾਲੋ ਖਾਲ ਤੁਰੇ ਆਵਾਂਗੇ। ਦੋ ਭਰੀਆਂ ਉੱਥੇ ਬੰਨੀਆਂ ਪਈਆਂ ਨੇ। ਗੱਲਾਂ ਮਾਰਨ ਲੱਗ ਗਏ ਪਹਿਲਾਂ ਇੱਥੇ ਬਹਿ ਕੇ ਇਹਨਾਂ ਨਾਲ, ਜੋਗਿੰਦਰ ਹੁਣ। ਹੈੱਡਫੋਨ ਲਾਉਣ ਵਾਸਤੇ ਪਰਨੇ ਨੂੰ ਐਂ ਕਰਨਾ ਪਿਆ। ਲੋ ਜੀ, ਐਂ ਜਾਂਦੇ ਆ, ਮੂੰਹ ਤਾਂ ਦੀਂਹਦਾ ਹੀ ਨਹੀਂ ਹੋਣਾ ਢੱਕਿਆ ਭਰੀ ਚੱਕੀ ਕਰਕੇ। ਲੋ ਜੀ, ਚੱਲ ਵੇ ਪਿੰਡ ਨੂੰ, ਲੱਦ ਲਿਆ। ਬਾਕੀ ਚੱਲਦੇ ਆ ਘਰੇ ਜਾ ਕੇ ਹੀ ਮਿਲਦੇ ਆ। ਪਹੁੰਚ ਗਏ ਘਰੇ, ਆਪੇ ਲਕਸ਼ਮਣ ਖਾਲੀ ਕਰ ਲੂ ਜਿੱਥੇ ਕਰਨੀ ਹੋਊਗੀ।
Two thousand years later.
ਲੋ ਜੀ, ਪਰਚੀ ਫੜ ਲਿਆਂਦੀ ਧੂਰੀਓਂ ਜਾ ਕੇ ਕੱਲ ਦੀ ਗਿਆਰਾਂ ਤਰੀਕ ਦੀ। ਮਸਾਂ ਲੈਤੀ ਆ, ਦਿੰਦੇ ਨੀ ਜੀ ਇਹ। ਫੇਰ ਕਹਿੰਦਾ ਸਾਡੀ ਤਾਂ ਬਾਰਾਂ ਦੀ ਕਰਤੀ ਜੀ, ਬਾਰਾਂ ਦੀ। ਮੈਂ ਕਿਹਾ ਐਂ ਕਿਵੇਂ ਹੋ ਗਈ, ਗਿਆਰਾਂ ਦੀ ਕਰੋ। ਟਰਾਲੀ ਭਰਦੇ ਆ ਜਾ ਕੇ ਬਸ ਹੁਣ। ਲੋ ਜੀ, ਰੁਕੇ ਸੀ ਮਾੜੇ ਆ ਬ੍ਰੇਕ ਲਈ। ਬ੍ਰੇਕ ਲਈ ਚੱਲਦੇ ਆ ਹੁਣ, ਫਿਰ ਪਿੰਡ ਚੱਲਦੇ ਆ। ਸਾਢੇ ਬਾਰਾਂ ਹੋ ਗਏ, ਘੰਟੇ ਚ ਆਉਣ ਜਾਣ ਹੋ ਗਿਆ। ਲੋ ਜੀ, ਪਹੁੰਚ ਗਏ ਬ੍ਰੇਕ ਲਈ। ਟਰੱਕ ਯੂਨੀਅਨ ਲੰਘ ਗਏ ਤੇ ਚੱਲਦੇ ਆ ਫਿਰ ਪਿੰਡ ਹੀ ਚੱਲਦੇ ਆ ਸਿੱਧਾ ਹੁਣ। ਲੋ ਜੀ, ਮਾਰਬਲ ਵਾਲੇ ਦੇ ਆਏ ਥਿੰਦ ਮਾਰਬਲ। ਟਾਇਲ ਘਟ ਗਈ ਗੁਰਦੁਆਰਾ ਸਾਹਿਬ, ਉਹਦੇ ਕਰਕੇ ਆਏ ਸੀ। ਚੱਲੇ ਆ ਦੁਬਾਰਾ ਹੁਣ ਪਿੰਡ ਨੂੰ। ਰਾਹ 'ਚ ਹੀ ਫੋਨ ਆ ਗਿਆ ਸੀ, ਧੂਰੀ ਆਉਂਦੇ ਨੂੰ ਰਾਹ 'ਚ ਫੋਨ ਆ ਗਿਆ। ਫਿਰ ਉਹ ਕਹਿੰਦਾ ਇੱਥੇ ਖੜ ਕੇ ਜਾਇਓ, ਆਰਡਰ ਦੇ ਜਿਓ। ਲੋ ਜੀ, ਲੱਗਿਆ ਟਰਾਲੀ ਭਰਨ। ਜਾਇਆ ਤੇਰਾ ਕਹਿੰਦਾ ਆਉਂਦਾ ਮੈਨੂੰ, ਮੈਂ ਲੈ ਜਾ ਭਾਈ, ਆਉਂਦੇ ਆਉਂਦਾ। ਕੱਲ ਤਾਂ ਭੱਠੇ ਦੇ ਸੀ ਇਹਨਾਂ ਨੇ। ਚੱਕ ਦੋ ਜੋਗਿੰਦਰ, ਹੁਣ ਟਰਾਲੀ ਆਈ ਖੜੀ ਆ। ਤੇ ਕੱਲ ਦਾ ਰਿਚਾਰਜ ਹੀ ਨਹੀਂ ਕਰਾਇਆ। ਆ ਗਿਆ ਵੀ ਹੈ ਉਹ ਆਪਦੇ ਗਾਣੇ ਲਾ ਕੇ ਬਹਿ ਗਏ। ਕਿੱਥੇ ਆ ਗਿਆ? ਲੱਡੂ ਮੁੰਡੇ ਨੇ ਲੱਡੂ ਮੱਥਾ ਟੇਕਿਆ ਭਾਈ। एक ही दे दे बाबा, खा लो तुम लोग। ਖੋਰੂ ਕਿਆ ਪਾਇਆ ਹੈ?
ਇਹ ਆ ਲੰਬੜਦਾਰ। ਮਸਾਲਾ ਮਸਾਲਾ ਰਗੜ ਲੋ ਉਹਦਾ, ਚੱਕ ਦੋ ਫੱਟੇ ਹੁਣ।
ਹੈੱਡਫੋਨ ਵਾਲਾ ਆ, ਛੋਟਾ ਨੰਬਰਦਾਰ ਆ। ਆਹ ਆ ਛੋਟਾ ਨੰਬਰਦਾਰ ਆ।
ਇਹ ਜੂਨੀਅਰ ਲੰਬੜਦਾਰ ਹੈ। ਇਹ ਆ ਜੋਗਿੰਦਰ।
ਦੇਖ, ਲਾਲ ਸ਼ਰਟ ਪਾਈ ਫਿਰਦਾ ਇੱਥੇ।
ਲਾਲ ਖਤਰੇ ਦੀ ਨਿਸ਼ਾਨੀ ਹੈ ਇਹ।
ਖਤਰੇ ਕੀ ਨਿਸ਼ਾਨੀ ਹੈ। तुम्हारी ना खतरे की निशानी है।
ਤੂੰ ਹੀ ਚਲਾ ਲੈ ਯਾਰ, ਕੀ ਬਾਤ ਹੈ। ਭੋਰਾ ਤੇਰੀ ਉਮਰ ਆ, ਦੇਖ ਦੇਖ ਚੱਕਦਾ ਮਸਾਲਾ ਮੰਗਾ ਕੇ ਛੱਡਤਾ। ਓਏ ਪਹਿਲੀ ਵਾਰੀ ਐਂਟਰ ਹੋ ਗਈ ਐ।
ਆ ਮੰਗ ਹੀ ਖੜਾ ਪਾਉ ਦੇ ਦਿੰਦੇ ਫਿਰ ਕਦੇ ਕੀ ਆ।
ਚੱਕੋ ਜੀ, ਚੱਲੀ ਆਪਾਂ ਰੋਟੀ ਰੋਟੀ ਖਾ ਕੇ ਆ ਕੇ ਚੱਕਣ ਆਵਾਂਗੇ, ਨਾਲੇ ਆ ਕੇ ਲੈ ਜਾਂਗੇ, ਨਾਲੇ ਟਰਾਲੀ ਭਰ ਜੂ ਜਾਨੂ ਦਾ, ਉੱਥੇ ਚਲੀ ਜਾਊਗੀ ਚੌਂਕ 'ਚ। ਇੱਥੋਂ ਬਾਡੀ ਤੋਂ ਉੱਤੇ ਲੰਘਾ ਲਿਆਉਣਗੇ ਖੱਤੇ ਵਿੱਚ, ਫਿਰ ਉਹ ਟਰੈਕਟਰ ਨਾਲ ਛੁੱਟੀ ਜਾਣਗੇ, ਗੇੜਾ ਲਾ ਦੇਣਗੇ। ਚੱਲੀਏ ਪਿੰਡ। ਲੋ ਜੀ, ਚੱਲੇ ਦੁਬਾਰਾ ਅੱਜ ਰੇਹੜੀ ਤੇ ਫੇਰ ਚੱਕ ਲਈ ਆ ਗਏ, ਨਾਲੇ ਭਰਨ ਲੱਗਣ ਟਰਾਲੀ। ਅੜੀ ਸੁਪਰ ਸੀਡਰ ਨਾਲ ਕਣਕ ਬੀਜੀ ਸੀ ਆਪਣੀ, ਉਹ ਹੈ। ਆਪਦਾ ਗਾਣਾ ਲਾਈ ਫਿਰਦੇ ਨੇ ਭੋਜਪੁਰੀ। ਇੱਕ ਦੋ ਪਾਲ ਲੱਗ ਗਈ, ਉਧਰ ਭਰਦੀ ਆ। ਬੀੜੀ ਚੱਲਦੀ ਆ ਬੀੜੀ। ਲੋ ਜੀ, ਟਰਾਲੀ ਚਲੀ ਗਈ। ਹੁਣ ਉਹ ਉੱਥੇ ਜਾ ਕੇ ਲਾ ਦੇਣਗੇ ਉਹਦੇ ਮਗਰ। ਆਪਾਂ ਕਰਦੇ ਆ ਇਕੱਠੇ। ਇੱਕ ਤਾਂ ਨਹੀਂ ਹਟਦੀਆਂ ਹੈਗੀਆਂ ਬੁੜੀਆਂ।
यार जे लायक ही बनाने को
ਚੱਲਦੀ ਆ ਲਦਾਈ। ਇਧਰੋਂ ਇਹਨੂੰ ਕਰ ਦਿਆ ਕਰ, ਠੋਕ ਦਿਆ ਕਰ ਗੰਨੇ ਨੂੰ।
हाँ, ठोक दे, वीडियो बन जाए, ठोक दे।
ਗੰਨੇ ਨੂੰ ਠੋਕ ਦਿਆ ਕਰ।
और का तुम्हें तो बताऊं ना आया कि ऐसे भरो ऊपर दूर हटा, साइड में ही है। साइड जाओ, साइड। देखिए ना निक्का तरह में एकदम और उतर अब का।
यार लायक है ना।
कहीं नहीं जाएंगे। ए भाई कहना डक लो नहीं लगाएंगे, तुम लगाते भोजपुरी गाने, हम चलाएंगे सिद्धू मूसेवाला।
ਲੋ ਜੀ, ਆ ਗੇੜਾ ਭਰ ਕੇ ਬਾਹਰ ਕੱਢ ਦੇਣੀ ਟਰਾਲੀ, ਇਹਨੂੰ ਆਪਾਂ ਉੱਥੇ ਲੈ ਜਾਂਗੇ ਜੋਗੀ ਵੀਰ ਕੋਲੇ ਫਿਰ, ਕਿਉਂਕਿ ਰਾਹ ਖਰਾਬ ਆ, ਪੈਹੀ ਉੱਚੀ ਨੀਵੀਂ ਜੀ ਆ, ਫਿਰ ਔਖਾ ਹੋ ਜਾਂਦਾ ਵਜਨ ਵੱਧ ਪਾ ਕੇ। ਸੌ ਦੇ ਗੇੜ ਚ ਹੋਣਾ ਚ ਬੰਦੇ ਨੂੰ ਕੁਛ ਆ ਪੈ ਜਾਣਾ ਤੀਹ ਪੈਂਤੀ ਕਿਲੋਮੀਟਰ। ਤੇ ਹਾਂਜੀ, ਘਰੇ ਰੱਖਿਆ ਜਾਨੂੰ ਆਗ ਜਾਨੂੰ ਇਹ ਚ ਲੱਦਦੇ ਨੇ, ਫਿਰ ਆਪਾਂ ਚੱਲਾਂਗੇ ਉੱਥੇ ਲੈ ਕੇ ਜਾਂ ਕੇ ਅੰਦਰ ਲਿਆਊ ਜੇ ਲੇਟ ਲੂਟ ਹੋਵੇ। ਮਗਰ ਲੱਗੇ ਨੇ ਭਰਨ। ਲੋ ਜੀ, ਚੱਲੇ ਆ ਦੁਬਾਰਾ ਉੱਥੇ ਹੀ ਮੋਟਰ ਤੇ, ਬੰਨੇ ਵਾਲੀ ਤੇ ਚੱਲੇ ਆ ਫਿਰ। ਇਹ ਆ ਬੈਠੇ ਆ ਉਹ ਮਨਰੇਗਾ ਵਾਲੇ ਭਾਈ, ਤੇ ਇਹਦਾ ਟਾਈਮ ਪੂਰਾ ਹੋਣ ਦੀ ਸੋਚੀ ਜਾਂਦੇ ਨੇ ਵੀ ਟਾਈਮ ਪੂਰਾ ਹੋਵੇ ਸਾਡਾ, ਕਦੋਂ ਅਸੀਂ ਜਾਈਏ। ਚੱਲੇ ਆ ਦੁਬਾਰਾ ਬੰਨੇ ਵਾਲੀ ਮੋਟਰ ਤੇ। ਵੱਜ ਗਏ ਪੰਜ, ਹੋ ਗਈ ਟਰਾਲੀ ਖਾਲੀ। ਧੰਨ ਗੁਰੂ ਨਾਨਕ। ਲੋ ਜੀ, ਉਰੇ ਬਹਿ ਗਏ ਸੀ ਉਹ ਟਰਾਲੀ ਪਰ ਲੈ ਗਿਆ ਕੱਢ ਕੇ ਜੀ। ਆ ਬੱਟਾਂ ਪਈਆਂ ਹੋਈਆਂ ਨੇ ਨਾ, ਜਿੰਦੇ ਨਾਲ ਮਿੱਟੀ ਲੱਗੀ ਹੋਈ ਆ ਇਹਦੇ, ਤਾਂ ਵਾਲੀ ਉਹ ਉੱਚਾ ਨੀਵਾਂ ਹੋਇਆ ਪਿਆ ਥਾਂ। ਬਾਈ ਇੱਕ ਟਰਾਲੀ ਹੋਰ ਆ ਇੱਥੇ, ਇੱਥੋਂ ਨਿਬੜ ਜੂ ਕੰਮ ਆਪਣਾ, ਫਿਰ ਉੱਧਰ ਚੱਲੂ ਕੰਮ। ਲਓ ਜੀ, ਆ ਗਏ ਗੰਨੇ ਕੋਲੇ, ਉਰੇ ਲਾ ਦੇਣੇ ਆ ਜਦੋਂ ਤੁਰ ਪਊ ਵਧੀਆ ਇੱਥੋਂ। ਉਹਦੀ ਰੱਸੀ ਇੱਕ ਸੌਨੇ ਆ, ਲਾਸ਼ਾਂ ਲੈ ਕੇ ਚੱਲਦੇ ਆ। ਉਹਦੀਆਂ ਲੱਜਾਂ ਉੱਥੇ ਕੱਸ ਕੇ ਫਿਰ ਉੱਧਰ ਲੈ ਚੱਲਦੇ ਆ, ਦੇਖਦੇ ਆ ਕੀ ਕਰਦੇ ਆ ਲਵੇ ਜਾ ਕੇ। ਇਹਨੂੰ ਭਰਨੇ ਖੜਾਤੀ ਇੱਥੇ। ਆ ਮਿੱਟੀ ਲੱਗੀ ਹੋਈ ਕਰਕੇ ਨਾ ਟਰੈਕਟਰ ਐਂ ਕਰਦਾ ਜਾਂਦਾ। ਨਹੀਂ ਭਾਈ, ਮੰਨੇ ਨਹੀਂ, ਕਹਿੰਦਾ ਵੀ ਇੱਥੇ ਇੱਕ ਬਾਲਟੀ ਹੋਰ ਕਰਨੀ ਆ। ਪਾ ਪਾਲ ਜਿਹੜੀ ਐਂ ਲੱਗੀ ਹੋਈ ਆ, ਜਦੋਂ ਇੱਧਰ ਲੋਡ ਲੱਗ ਗਈ ਫਿਰ ਰੱਸਾ ਪੈ ਜਾਊਗਾ, ਫਿਰ ਉੱਧਰ ਜਾਊਗੀ। ਕਹਿੰਦੇ ਇੱਕ ਹੋਰ ਸਿੱਟਾਂਗੇ, ਚਾਲੀ ਚਾਲੀ ਕੁ ਪੈਂਦੀ ਹੁੰਦੀ ਇਹਨਾਂ ਚ ਭਰੀਆਂ, ਕਹਿੰਦਾ ਉਹ ਪਾ ਲਓ ਫਿਰ ਕਰਾਂਗੇ। ਦਾਦਾ ਉੜਿਆ ਇਹਦਾ ਚੈਟਰ ਹੈ ਆ, ਮੁੱਕੀ ਰੇਸ ਦੀ ਹੋਰ ਭਾਲਦਾ ਚੋਬਰ ਹੈ।
ਉਹੀ ਕੰਮ ਹੋ ਗਿਆ। ਇਹ ਮੋੜ ਤੇ ਆ ਕੇ ਨੀਵਾਂ ਗਿੱਲਾ ਵਾਲਾ ਸੀ, ਇੱਥੇ ਤੋਂ ਪਾਣੀ ਟੁੱਟਿਆ ਹੋਇਆ ਇਧਰੋਂ ਕਣਕ ਦਾ। ਧੱਕਾ ਬਹੁਤ ਹੋਇਆ ਇਹਦੇ ਨਾਲ, ਧੱਕਾ, ਇਹਨੂੰ ਫੁੱਲ ਧੱਕਾ ਕਹਿੰਦੇ ਨੇ। ਅਰਸ਼ ਕੇ ਇੱਧਰ ਜਾ ਵੜਿਆ ਸੀਗਾ ਕਣਕ 'ਚ, ਇੱਕ ਟਾਇਰ ਕਣਕ 'ਚ ਸੀਗਾ, ਫੁੱਲ ਧੱਕਾ ਹੋਇਆ। ਟਾਇਰਾਂ ਦੇ ਹਿਸਾਬ ਲਾ ਲਓ। ਹਾਂ, ਦਿਖਾਉਂਦੇ ਤੁਹਾਨੂੰ ਇੱਥੇ ਹੋਇਆ ਕੰਮ। ਇੱਕ ਟਾਇਰ ਚਲਿਆ ਗਿਆ ਉੱਧਰ। ਆਹ ਦੇਖੋ, ਐ ਹੋ ਗਿਆ, ਇੱਕ ਟਾਇਰ ਚਲਾ ਗਿਆ ਬੱਟ ਤੇ। ਉਰੇ ਤੁਸੀਂ ਟਰਾਲੀ ਮਗਰ ਨੂੰ ਮੂਹਰ ਨੂੰ ਮਗਰ ਨੂੰ ਕਰਦੇ ਕਰਦੇ ਮਸਾਂ ਲੰਘੀ ਉਰੇ। ਐ ਥੋੜਾ ਟਾਇਰ ਚਲਿਆ ਗਿਆ ਉਧਰ। ਆ ਵੱਟ ਜੀ ਖੜੀ ਕਰ ਦੇਣਾ ਦੁਬਾਰਾ, ਨਹੀਂ ਤਾਂ ਫੇਰ ਪਾਣੀ ਟੁੱਟੂ। ਲੋ ਜੀ, ਇੰਨਾ ਕੁ ਥਾਂ ਉਤਰਿਆ ਸੀ। ਲੋ ਜੀ, ਰੱਸੀਆਂ ਕੱਸਤੀਆਂ, ਉੱਥੇ ਜਾ ਕੇ ਕਰਦੇ ਆ, ਹੋ ਉੱਥੇ ਜਾ ਕੇ ਭਰਾਂਗੇ ਹੁਣ ਦੋ ਗੇੜੇ ਜਿਹੜੇ ਹੈਗੇ ਨੇ, ਰਾਹ ਉੱਚਾ ਨੀਵਾਂ ਕਰਕੇ। ਬੋਲਣਾ ਚਾਹੇਗਾ ਜੋਗਿੰਦਰ ਕੁਝ?
हम का बोले तुम यहाँ बोले रहो, वीडियो बनाए रहो।
ਦੇਖਣਾ ਫਿਰ YouTube ਪਰ ਜਾ ਕੇ। ਤੁਸੀਂ ਵੀ ਦੇਖੋ ਜਾ ਕੇ, ਚੈਨਲ ਸਬਸਕ੍ਰਾਈਬ ਕਰਦੇ, ਸੋਹਣਾ ਇੱਕ ਮਿੰਟ ਜ਼ਰੂਰ ਕਰਕੇ ਜਾਇਓ। ਲੈ ਕੇ ਚੱਲੇ ਆ ਜੀ ਉਧਰ ਨੂੰ। ਲੋ ਜੀ, ਟਰਾਲੀ ਪਹੁੰਚ ਗਈ ਉਰੇ, ਦੂਜੀ ਲੈ ਕੇ ਉੱਥੋਂ ਭਰ ਕੇ। ਤੇ ਖੋਲ ਦੇ ਰੱਸੇ, ਲਿਆਓ ਲਾਸ ਖੁਲਾ ਉਹਨੇ ਉਧਰ ਹੋਰ ਉਧਰ ਕਰ ਦੇ, ਮੋਟਰ ਕੰਨੀ ਲਾ ਦੇ। ਚੱਲ ਵੀ ਵੱਢ ਟੁੱਕ। ਉਹ ਆਉਂਦਾ ਟਰੈਕਟਰ, ਉਹ ਵੀ ਕੱਢ ਲਿਆ ਬਾਹਰ ਇੱਥੋਂ। ਉਹ ਸੀ ਦਸ ਐਕਸ ਜ਼ੂਮ ਦਿਖਾਈ ਤੇ ਦਸ ਹੀ ਹੈ ਇਹਦਾ ਮੇਰੇ ਖਿਆਲ ਨਾਲ। ਉਹ ਸੀਗਾ ਗੁਰਿੰਦਰ ਫਿਰਦਾ, ਫੋਟੋ 'ਚ ਜ਼ੂਮ ਬੜਾ ਵਧੀਆ ਕਰਦਾ, ਵੀਡੀਓ 'ਚ ਮਾੜੇ ਪਿਕਸਲ ਪਾੜ ਦਿੰਦੇ ਨੇ ਹਜੇ।
बना लो वीडियो कॉल बस।
ਲੋ ਜੀ, ਇਹ ਰਾਤ ਦਾ ਵਿਊ। ਸ਼ਕੋਈ ਲਾਈਟ ਦਾ ਲੱਗੇ ਹੋਏ ਨੇ। ਪਾਲਾਂ ਰਹਿ ਗਈਆਂ, ਇੱਕ ਹੋਰ ਲਾਉਣੀ, ਗਿਆਰਵੀਂ ਚੱਲਦੀ ਆ। ਉਹ ਪਹਿਲਾਂ ਕਿੰਨੀਆਂ ਲਾਈਆਂ ਸੀ ਜਦੋਂ ਪਹਿਲਾਂ ਗੇੜਾ ਲਾ ਕੇ ਆਏ?
ਜੂਆਂ ਵਿੱਚ ਫਿਰਦੇ ਆ, ਲੋਆਂ ਵਿੱਚ ਪਲ ਕੇ ਸਨੋਆਂ ਵਿੱਚ।
रुक जा, फोटो आए रे।
ਤੂੰ ਚਲਾ ਦੇ ਵਾਲਾ।
हाँ हाँ मान लो।
ਸ਼ਕੋਈ। ਆਹ ਰਾਤ ਦੇ ਵੱਜ ਗਏ ਨੇ ਅੱਠ।
बनाई ले इन्हें की बनाई ले यही।
ਤੇਰੀ ਵੀ ਬਣਾ ਦਈਏ।
जब इन्हें दाढ़ी लगाए तो इन्हें बनाई ले।
ਠੀਕ ਹੈ।
मेरा शेयर कर दी।
ਇਹ ਆ ਹਾਰਡ ਵਰਕ। ਲੋ ਜੀ, ਰੱਸੇ ਕਸਣ ਦਾ ਵੇਲਾ ਆ ਗਿਆ, ਰੱਸੇ ਕਸਣ ਦਾ। ਰੱਸੇ ਪੈ ਗਏ ਦੋਹਾਂ ਸਾਈਡਾਂ ਤੇ। ਜਗ- ਜਗਿੰਦਰ ਪਹੁੰਚ ਗਿਆ, ਜਗਿੰਦਰ।
और भी तो फंदा घूम जाते होंगे। उंगला बढ़ा के लगाते हैं तब विक्रम फिर कथी देखे। अरे है।
तो पीछे न बंधा बाबा, कब तक आ रहा है इतना दिन पीछे बांधो तो ये तो लंबा रस्सा ले घूमत।
ਹੈਂ?
ਉਹ ਟਰੈਕਟਰ ਵੀ ਲਿਆਓ।
ਸਾਈਕਲ ਚੱਕ ਦੋ।
ਆਹ ਸਾਈਕਲ ਬੋਤਲ ਡਣੀ ਹੋਈ ਹੈ, ਸਾਈਕਲ ਲਿਆਓ।
ਚਲੋ ਜੀ, ਪੰਪ ਤੇ ਖੜਾ ਕੇ ਆਵਾਂਗੇ ਇਹਨੂੰ। ਪੰਪ ਤੇ ਪਹੁੰਚ ਗਏ, ਪੰਪ ਤੇ ਬੈਕ ਲਾ ਦਈਏ ਇੱਥੇ। ਲੋ ਜੀ, ਕੱਢਤੀ ਟਰਾਲੀ ਪੰਪ ਤੇ। ਓਏ, ਉਹ ਚ ਪੈਨ ਪਾ ਦੇ ਮੂਹਰਲੇ ਗੁੱਲੇ ਚ। ਓਏ, ਟਰਾਲੀ ਦੇ ਖੜਾਏ ਆਪਾਂ ਪੰਪ ਤੇ। ਹਟ ਜੋ, ਟਰਾਲੀ ਦੇ ਖੜਾਏ ਪੰਪ ਤੇ। ਦੱਸੋ ਤੁਹਾਨੂੰ ਵੀਡੀਓ ਕਿੱਦਾਂ ਲੱਗੀ? ਵਧੀਆ ਲੱਗੀ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ।